ਸਿਹਤ ਵਿਭਾਗ ਪੰਜਾਬ ਵੱਲੋਂ ਜਿਹੜੇ ਵਿਦਿਆਰਥੀ ਹੈ, ਨਰਸਿੰਗ ਦੀ ਜਿਹੜੀ ਵਿਦਿਆਰਥਣ ਹੈ, ਉਹਨਾਂ ਦੇ ਅੱਜ ਸਵੱਛ ਹੀ ਸੇਵਾ ਹੈ, ਉਸ ਦੇ ਤਹਿਤ ਸਵੱਛਤਾ ਹੋਣੀ ਚਾਹੀਦੀ ਹੈ। ਹਸਪਤਾਲ ਹੋਵੇ ਭਾਵੇਂ ਘਰ ਹੋਵੇ, ਅਸੀਂ ਸਫਾਈ ਰੱਖਾਂਗੇ ਤਾਂ ਹੀ ਅਸੀਂ ਸਵਸਥ ਵੀ ਰਵਾਂਗੇ। ਔਰ ਉਸ ਦੇ ਮੱਦੇਨਜ਼ਰ ਸਿਹਤ ਵਿਭਾਗ ਵੱਲੋਂ ਉਪਰਾਲਾ ਕੀਤਾ ਗਿਆ ਹੈ। ਇਹ ਵਿਦਿਆਰਥੀਆਂ ਹੈ ਜਿਹੜੀ ਨਰਸਿੰਗ ਕਾਲਜ ਦੀ ਵਿਦਿਆਰਥਣਾਂ, ਜਿਨ੍ਹਾਂ ਵੱਲੋਂ ਇਹ ਪੇਂਟਿੰਗ ਦੇ ਰਾਹੀਂ ਅਸੀਂ ਕਿਸ ਤਰ੍ਹਾਂ ਆਪਣੇ ਵਾਤਾਵਰਣ ਨੂੰ ਅਸੀਂ ਸਾਫ਼ ਰੱਖ ਸਕਦੇ ਹਾਂ, ਆਲੇ ਦੁਆਲਾ ਸਾਡਾ ਕਿਸ ਤਰ੍ਹਾਂ ਸਾਫ਼ ਰੱਖੀਏ। ਡਾਕਟਰ ਜਸਪ੍ਰੀਤ ਕੌਰ ਜਿਨ੍ਹਾਂ ਨੇ ਵੀ ਜਾਣਕਾਰੀ ਦਿੱਤੀ ਕਿ ਸਿਹਤ ਵਿਭਾਗ ਪੰਜਾਬ ਸਵੱਛਤਾ ਹੀ ਸੇਵਾ ਹੈ, ਉਸ ਦੇ ਤਹਿਤ ਇਹ ਵਿਦਿਆਰਥੀਆਂ ਕੀ ਮੁਕਾਬਲੇ ਕਰਾਏ ਗਏ ਪੇਂਟਿੰਗ ਦੇ। ਪੇਂਟਿੰਗ ਕੇ ਰਾਹੀਂ ਵਿਦਿਆਰਥੀਆਂ ਵੱਲੋਂ ਸੰਦੇਸ਼ ਦਿੱਤਾ ਗਿਆ ਕਿ ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੀਏ ਤਾਂ ਕਿ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਇਨ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਲੀਨ ਕੌਰ।
ਹਾਂ ਗੁਰਲੀਨ, ਤੁਸੀਂ ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
BSc nursing second year.
Second year. ਕੀ ਮੈਸੇਜ ਹੈ ਤੁਸੀਂ ਪੇਂਟਿੰਗ ਕੇ ਰਾਹੀਂ ਦੇਣਾ ਚਾਹੁੰਦੇ ਹੋ?
ਮੇਰਾ ਮੈਸੇਜ ਇਹ ਹੈ ਕਿ ਆਪਣੀ ਸਰਾਊਂਡਿੰਗ ਨੂੰ ਸਾਫ਼ ਰੱਖੋ ਤੇ ਪਹਿਲਾ ਸਟੈਪ ਆਪਣੇ ਘਰ ਤੋਂ ਹੀ ਲਓ, ਤਾਂ ਹੀ ਆਪਾਂ ਡੇਂਗੂ ਵਰਗੀ, ਮਲੇਰੀਆ ਵਰਗੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਇਸ ਲਈ ਆਪਣੀ ਸਾਰੀ ਸਰਾਊਂਡਿੰਗ ਨੂੰ ਤੇ ਆਪਣੇ ਘਰ ਨੂੰ ਸਾਫ਼ ਰੱਖੋ।
ਇੱਥੇ ਸੀਨੀਅਰ ਮੈਡੀਕਲ ਅਧਿਕਾਰੀ ਸਾਡੇ ਖੜੇ ਹੈ, ਡਾਕਟਰ ਜਤਿਨ ਜੀ।
ਅੱਜ ਆਦਰਸ਼ ਕਾਲਜ ਦੇ ਸਟੂਡੈਂਟਸ ਨੇ ਬਹੁਤ ਹੀ ਵਧੀਆ ਪੇਂਟਿੰਗਸ ਬਣਾਈ ਹੈ ਤੇ ਇਹ ਮੈਸੇਜ ਕਨਵੇ ਕੀਤਾ ਹੈ ਕਿ ਅਸੀਂ ਆਪਣੇ ਵਾਤਾਵਰਣ ਨੂੰ ਸ਼ੁੱਧ ਰੱਖੀਏ ਤਾਂ ਜੋ ਜਿਹੜੀ ਬਿਮਾਰੀਆਂ ਹੈ, ਡੇਂਗੂ, ਮਲੇਰੀਆ, ਪੇਟ ਦੀ ਬਿਮਾਰੀਆਂ, ਇਹ ਨਾ ਹੋ ਸਕਣ।
ਇਹ ਜਿਹੜਾ ਇੱਕ ਮੁਹਿੰਮ ਹੈ, 17 ਸਤੰਬਰ ਤੋਂ ਲੈ ਕੇ 2 ਅਕਤੂਬਰ ਪੰਦਰਵਾੜਾ ਮਨਾਇਆ ਜਾ ਰਿਹਾ ਹੈ। ਸਵੱਛਤਾ ਹੀ ਸੇਵਾ ਅਧੀਨ ਪੇਂਟਿੰਗ ਕੰਪੀਟੀਸ਼ਨ, ਸਾਨੂੰ ਡਾਇਰੈਕਸ਼ਨ ਸੀਗੀਆਂ ਕਿ ਪੇਂਟਿੰਗ ਕੰਪੀਟੀਸ਼ਨ ਕਰਵਾਇਆ ਜਾਵੇ ਤੇ ਉਹਦੇ ਨਤੀਜੇ ਵੀ ਕੱਢੇ ਜਾਣ। ਫਿਰ ਅਸੀਂ ਪੇਂਟਿੰਗ ਕੰਪੀਟੀਸ਼ਨ, ਸਾਡੇ ਕੋਲ ਸਟੂਡੈਂਟਸ ਆਉਂਦੇ ਆ ਆਦਰਸ਼ ਕਾਲਜ ਦੇ, ਇਹਨਾਂ ਨੂੰ ਪਹਿਲਾਂ ਦੱਸਿਆ ਗਿਆ ਸੀਗਾ, ਫਿਰ ਇਹਨਾਂ ਨੇ ਔਨ the spot paintings ਬਣਾਈਆਂ ਨੇ ਉਹਦੇ ਰਿਗਾਰਡਿੰਗ ਤੇ ਅੱਜ ਫਸਟ, ਸੈਕਿੰਡ, ਥਰਡ ਕੱਢਿਆ ਵੀ ਗਿਆ ਤੇ ਹੋਰ ਵੀ ਐਕਟੀਵਿਟੀਜ਼ ਅਸੀਂ ਇਹਦੇ ਅੰਡਰ ਕਰ ਰਹੇ ਹਾਂ, ਕਿਉਂਕਿ ਜੋ ਸੈਂਟਰਲ ਗਵਰਨਮੈਂਟ ਨੇ ਹਦਾਇਤ ਸਾਨੂੰ ਦਿੱਤੀ ਸੀ, ਹੈਲਥ ਮਿਨਿਸਟਰ ਪੰਜਾਬ ਨੇ ਉਹ ਫਲੈਗ ਆਫ ਕੀਤੀ ਸੀ ਐਕਟੀਵਿਟੀ 17 ਤੋਂ ਤੇ 2 ਅਕਤੂਬਰ ਤੱਕ ਇਹ ਚੱਲੇਗਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.